ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PunjabUpdate live ਤੇ। ਅੱਜ ਅਸੀਂ ਸਿਰਫ ਖਬਰ ਨਹੀਂ ਦੇ ਰਹੇ, ਬਲਕਿ ਇੱਕ ਇਹੋ ਜਿਹੇ ਦਿਲ ਦੀ ਕਹਾਣੀ ਸੁਣਾ ਰਹੇ ਹਾਂ ਜੋ ਟੁੱਟਿਆ ਜ਼ਰੂਰ ਹੈ ਪਰ ਹਾਰਿਆ ਨਹੀਂ। Rajvir jawanda ਉਹ ਨਾਮ ਜੋ ਪੰਜਾਬੀ ਗੀਤਾਂ ਦਾ ਰਾਜਾ ਸੀ, ਪਰ ਅੱਜ ਉਹਨਾਂ ਦੀ ਗੱਲ ਨਹੀਂ, ਗੱਲ ਹੈ ਉਹਨਾਂ ਦੀ ਧਰਮ ਪਤਨੀ Ashwinder Kaur ਦੀ, ਉਹ ਜਿਨ੍ਹਾਂ ਨੇ ਪਿਛਲੇ ਕੁਝ ਮਹੀਨਿਆਂ ਵਿੱਚ ਦੋ ਵੱਡੇ ਨੁਕਸਾਨ ਝੱਲੇ ਹਨ, ਪਹਿਲਾ ਸਹੁਰਾ ਸਾਹਿਬ ਦਾ ਅਤੇ ਫਿਰ ਆਪਣੇ ਪਿਆਰੇ ਪਤੀ ਦਾ। ਅਤੇ ਹੁਣ ਇੱਕ ਵੱਡਾ ਫੈਸਲਾ, ਅਸ਼ਵਿੰਦਰ ਜੀ ਰਾਜਵੀਰ ਦੀ ਪਸੰਦੀਦਾ ਡਰੈਸ ਪਾ ਕੇ ਸਰਕਾਰੀ ਨੌਕਰੀ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਲੇ ਹਨ। ਇਹ ਸਿਰਫ ਇੱਕ ਨੌਕਰੀ ਨਹੀਂ, ਇਹ ਰਾਜਵੀਰ ਦੇ ਸੁਪਨਿਆਂ ਨੂੰ ਜਿਉਂਦਾ ਰੱਖਣ ਦਾ ਵਾਅਦਾ ਹੈ। ਦੋਸਤੋ, ਜ਼ਿੰਦਗੀ ਸਭ ਤੋਂ ਵੱਡਾ ਟੈਸਟ ਉਸ ਔਰਤ ਦਾ ਲੈਂਦੀ ਹੈ ਜਦੋਂ ਉਸਦੇ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਂਦਾ ਏ। ਬੱਚਿਆਂ ਦੀ ਮਾਂ, ਘਰ ਦੀ ਰੌਣਕ, ਉਹ ਮੋਮ ਤੋਂ ਬਣ ਜਾਂਦੀ ਹੈ ਪੱਥਰ, ਕਿਉਂਕਿ ਹੁਣ ਉਸਨੇ ਘਰ ਦਾ ਇੱਕ ਬੋਰਡ ਬਣਨਾ ਏ। Ashwinder Kaur ਵੀ ਇਸ ਦੌਰ ਵਿੱਚ ਲੰਘ ਰਹੇ ਹਨ। ਯਾਦ ਕਰੋ, ਕੁਝ ਮਹੀਨੇ ਪਹਿਲਾਂ ਹੀ ਰਾਜਵੀਰ ਜੀ ਦੇ ਪਿਤਾ ਜੀ ਪੁਲਿਸ ਅਫਸਰ ਸਰਦਾਰ ਕਰਮਜੀਤ ਸਿੰਘ ਜਵੰਦਾ ਚਲੇ ਗਏ। ਉਸ ਸਮੇਂ ਰਾਜਵੀਰ ਜੀ ਨੇ ਇੱਕ ਪੁੱਤਰ ਵਾਂਗ ਸਾਰੇ ਫਰਜ਼ ਨਿਭਾਏ। ਘਰ ਦਾ ਰਾਜਾ ਬਣ ਕੇ ਮਾਂ ਨੂੰ ਪਿਤਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹਨਾਂ ਦਾ ਹਾਸਾ, ਉਹਨਾਂ ਦੀ ਖੁਸ਼ੀਆਂ ਘਰ ਦੀ ਰੌਣਕ ਸੀ, ਜਿਵੇਂ ਉਹਨਾਂ ਦੇ ਗੀਤ ਹਨ, ਮਹਿਫਲ ਦੀ ਜਾਨ ਹੁੰਦੇ ਸਨ। ਸਭ ਠੀਕ ਚੱਲ ਰਿਹਾ ਸੀ, ਭਵਿੱਖ ਦੀਆਂ ਉਮੀਦਾਂ ਸਨ, ਨਵੇਂ ਗੀਤਾਂ ਦੀਆਂ ਤਿਆਰੀਆਂ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਦੀ ਉਹ ਹਿਮਾਚਲ ਦੀ ਸੜਕ ਉਹਨਾਂ ਦੇ ਰੰਗੀਲੇ ਜੀਵਨ ਦਾ ਅੰਤਿਮ ਪੜਾਅ ਬਣ ਜਾਵੇਗੀ। ਇੱਕ ਸ਼ੌਂਕ ਜੋ ਪੈਸ਼ਨ ਸੀ, ਉਹ ਹੀ ਜਾਨਲੇਵਾ ਸਾਬਿਤ ਹੋਇਆ। ਯਾਰਾਂ ਨਾਲ ਪੱਚੀ ਲੱਖ ਦੀ ਨਵੀਂ ਬਾਈਕ ਤੇ ਸਫ਼ਰ ਅਤੇ ਅਚਾਨਕ ਸਾਹਮਣੇ ਆਏ ਝੋਟੇ, ਬਾਈਕ ਡਿੱਗੀ ਅਤੇ ਰਾਜਵੀਰ ਜੀ ਬੇਹੋਸ਼ ਹੋ ਗਏ। ਗਿਆਰਾਂ ਦਿਨ ਤੱਕ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਚੱਲੀ। ਅੱਠ ਅਕਤੂਬਰ ਨੂੰ ਉਹ Ashwinder Kaur ਆਪਣੇ ਬੱਚੇ ਅਤੇ ਵਿਰਧ ਮਾਤਾ ਜੀ ਨੂੰ ਛੱਡ ਕੇ ਚਲੇ ਗਏ। ਇਸ ਵਿਛੋੜੇ ਨੇ ਘਰ ਨੂੰ ਤੋੜ ਦਿੱਤਾ। ਅੰਤਿਮ ਸੰਸਕਾਰ ਤੇ ਹਜ਼ਾਰਾਂ ਦੀ ਭੀੜ ਆਈ, ਪਰ ਘਰ ਵਿੱਚ ਸਿਰਫ ਤਿੰਨ ਔਰਤਾਂ ਬਾਕੀ ਸਨ। ਅੱਖਾਂ ਵਿੱਚ ਹੰਝੂ, ਮੂੰਹ ਬੰਦ ਅਤੇ ਸਿਰ ਝੁਕੇ ਹੋਏ। ਉਹ ਦਰਦ ਅੱਜ ਵੀ ਪੰਜਾਬ ਮਹਿਸੂਸ ਕਰਦਾ ਏ, ਪਰ ਜ਼ਿੰਦਗੀ ਨੂੰ ਅੱਗੇ ਵਧਣਾ ਪੈਂਦਾ ਏ ਅਤੇ Ashwinder Kaur ਨੇ ਹੁਣੇ-ਹੁਣੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ ਤੇ ਚੁੱਕ ਲਈਆਂ ਹਨ। ਸ਼ੁਕਰ ਹੈ ਪੰਜਾਬ ਸਰਕਾਰ ਨੇ ਇਸ ਪਰਿਵਾਰ ਨੂੰ ਇਕੱਲਾ ਨਹੀਂ ਛੱਡਿਆ। ਉਹਨਾਂ ਨੇ ਇੱਕ ਨੇਕ ਕਦਮ ਚੁੱਕਿਆ, Ashwinder Kaur ਲਈ ਸਰਕਾਰੀ ਨੌਕਰੀ ਦਾ ਐਲਾਨ ਕੀਤਾ ਹੈ। ਇਹ ਆਰਥਿਕ ਮਦਦ ਤੋਂ ਕਿਤੇ ਵੱਧ ਹੈ। ਇਹ ਰਾਜਵੀਰ ਜੀ ਦੀ ਵਿਰਾਸਤ ਨੂੰ ਸੰਭਾਲਦਾ ਅਤੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਆ ਕਰਨ ਦਾ ਇੱਕ ਵੱਡਾ ਸਹਾਰਾ ਹੈ। ਅਤੇ ਸਭ ਤੋਂ ਭਾਵੁਕ ਗੱਲ, ਜਿਸ ਦਿਨ ਉਹ ਆਪਣੀ ਨੌਕਰੀ ਸ਼ੁਰੂ ਕਰਨਗੇ, ਉਹ ਰਾਜਵੀਰ ਜੀ ਦੀ ਪਸੰਦੀਦਾ ਡਰੈਸ ਪਾ ਕੇ ਜਾਣਗੇ। ਇਹ ਸਾਬਤ ਕਰਦਾ ਹੈ ਕਿ ਉਹ ਸਿਰਫ ਪਤੀ ਹੀ ਨਹੀਂ, ਹਮੇਸ਼ਾ ਲਈ ਉਹਨਾਂ ਦਾ ਪ੍ਰੇਰਣਾ ਸਰੋਤ ਬਣਨਗੇ। Ashwinder Kaur ਅੱਜ ਹਰ ਉਸ ਔਰਤ ਲਈ ਇੱਕ ਮਿਸਾਲ ਹਨ ਜਿਸ ਨੇ ਮੁਸ਼ਕਲ ਸਮਿਆਂ ਵਿੱਚ ਹਿੰਮਤ ਨਹੀਂ ਹਾਰੀ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸ ਪਰਿਵਾਰ ਨੂੰ ਹਮੇਸ਼ਾ ਤਾਕਤ ਬਖਸ਼ੇ। ਤੁਹਾਡਾ ਕੀ ਵਿਚਾਰ ਹੈ ਕਿ ਸਰਕਾਰ ਦਾ ਇਹ ਕਦਮ ਸਹੀ ਹੈ ਅਤੇ ਰਾਜਵੀਰ ਵੀਰ ਦੀ ਵਿਰਾਸਤ ਨੂੰ ਜਿਉਂਦਾ ਰੱਖਣ ਲਈ ਹੋਰ ਕੀ ਕੀਤਾ ਜਾਣਾ ਚਾਹੀਦਾ ਹੈ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ Ashwinder Kaur ਦੀ ਹਿੰਮਤ ਭਰੀ ਕਹਾਣੀ ਨੂੰ ਹਰ ਕਿਸੇ ਤੱਕ ਪਹੁੰਚਾ ਸਕੇ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।